ਹਾਂਜੀ, ਸਵਾਗਤ ਹੈ ਜੀ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਵੀਡੀਓ ਨੂੰ ਸ਼ੁਰੂ ਤੋਂ ਐਂਡ ਤੱਕ ਜਰੂਰ ਦੇਖਿਓ ਤੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜਰੂਰ ਕਰ ਦਿਓ। ਹਾਂਜੀ, ਬਿੱਲੀਆਂ ਬਿੱਲੀਆਂ ਅੱਖਾਂ ਵਾਲੀ ਕੁੜੀ ਜਿਸ ਨੂੰ ਕਿ KaurPreet ਕਿਹਾ ਜਾਂਦਾ ਹੈ, ਉਸ ਦੇ ਉੱਤੇ ਇਲਜ਼ਾਮ ਲਾਇਆ ਸੀ ਉਸ ਦੇ ਬੁਆਏਫ੍ਰੈਂਡ ਨੇ ਕਿ ਉਹ ਉਸ ਤੋਂ 30 ਤੋਂ 35 ਲੱਖ ਰੁਪਇਆ ਖਾ ਗਈ ਤੇ ਹੁਣ ਮੇਰੇ ਨਾਲ ਵਿਆਹ ਵੀ ਨਹੀਂ ਕਰਵਾ ਰਹੀ ਤੇ ਪਹਿਲਾਂ ਮੇਰੇ ਨਾਲ ਘੁੰਮਦੀ ਫਿਰਦੀ ਸੀ ਤੇ ਹੁਣ ਮੈਨੂੰ ਪੁੱਛ ਨਹੀਂ ਰਹੀ। ਉਸ ਵਿਵਾਦ ਦੇ ਚੱਲਦੇ ਨਵੀਆਂ-ਨਵੀਆਂ ਅਪਡੇਟਾਂ ਅੱਗੇ ਆਈਆਂ ਨੇ, ਜਿਸ ਦੇ ਵਿੱਚ ਪਹਿਲਾਂ ਆਪਾਂ ਗੱਲਬਾਤ ਕਰਦੇ ਹਾਂ ਹਮਟੀ ਸਾਗਰ ਦੀ, ਜੋ ਕਿ ਰੋਸਟ ਕਰਦੇ ਨੇ ਵੀਡੀਓ। ਉਹਨਾਂ ਨੇ ਇੱਕ ਸਟੋਰੀ ਦੇ ਵਿੱਚ ਪਾ ਕੇ ਲਿਖਿਆ ਕਿ ਇੱਕ ਪੱਖ ਸੁਣ ਕੇ ਜੱਜ ਨਾ ਕਰੋ, 30 ਤੋਂ 35 ਲੱਖ ਰੁਪਏ ਹੋਣ ਜਿਹਦੇ ਤੋਂ ਉਹ 2-2 ਹਜ਼ਾਰ ਨਹੀਂ ਮੰਗਦਾ ਫਿਰਦਾ, 4 ਸਾਲ ਬਾਅਦ ਯਾਦ ਆ ਗਿਆ ਪਿਆਰ। ਮੇਰੀ ਵੀਡੀਓ ਦੇ ਵਿੱਚ ਸਭ ਕੁਝ ਕਲੀਅਰ ਕਰਨਾ ਕੀਤਾ ਜਾਵੇਗਾ, ਪੱਖ ਦੇ ਆਧਾਰ ਤੇ ਗੱਲ ਕੀਤੀ ਜਾਵੇ, ਫੈਕਟ ਦੇ ਆਧਾਰ ਤੇ ਗੱਲ ਕੀਤੀ ਜਾਵੇਗੀ।
ਤੇ ਨਾਲ ਹੀ
ਇੱਕ ਹੋਰ ਸਟੋਰੀ ਸਾਹਮਣੇ ਆਈ ਹੈ, ਜਿਸ ਦੇ ਵਿੱਚ ਕਰਨ ਦੱਤਾ ਨੇ ਲਿਖਿਆ ਕਿ ਹਜੇ ਤਾਂ ਇੱਕ ਸਟੋਰੀ ਹੀ ਪਾਈ ਸੀ KaurPreet ਵਾਲੇ ਕੇਸ ਦੀ, ਮੁੰਡੇ ਦੇ ਫੈਮਿਲੀ ਨੂੰ ਪਹਿਲਾਂ ਹੀ ਟੈਨਸ਼ਨ ਪੈ ਗਈ। Don't worry, ਮੈਂ ਨੈਕਸਟ ਵੀਡੀਓ 'ਚ ਡਰੱਗਸ ਵਗੈਰਾ ਤੇ ਵੀਡੀਓ ਨਹੀਂ ਬਣਾਵਾਂਗਾ ਤੇ ਮੈਂ ਤੱਥ ਦੇ ਆਧਾਰ ਤੇ ਗੱਲ ਕਰਾਂਗਾ, ਸਾਰਾ ਕੁਝ ਕਲੀਅਰ ਕਰਾਂਗੇ ਕਿ ਕੌਣ ਸਹੀ ਆ, ਕੌਣ ਨਹੀਂ।
ਨਵੀਆਂ ਨਵੀਆਂ ਵੀਡੀਓ ਦੇਖਣ ਲਈ ਸਾਡੇ ਚੈਨਲ ਨਾਲ ਜੁੜੇ ਰਹੋ ਤੇ ਤਦ ਤੱਕ ਲਈ ਧੰਨਵਾਦ, ਰੱਬ ਰੱਖਾ।